ਦਰਿਆ ਬਿਆਸ ਦੇ ਉੱਤੇ ਜਿਹੜੇ ਆਪਣਾ ਹਲਕਾ ਭੁਲੱਥ ਨਾਲ ਤਕਰੀਬਨ ਚਾਲੀ ਪੰਤਾਲੀ ਕਿਲੋਮੀਟਰ ਲੰਬੇ ਆਪਣਾ ਤੁਸੀਂ ਬੰਨ੍ਹ ਦੇ ਉੱਤੇ ਜਿਹੜੇ ਪਿੰਡ ਲੱਗਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਬਹੁਤ ਭਾਰੀ ਫਸਲ ਦਾ ਨੁਕਸਾਨ ਹੋਇਆ ਵਾ। ਬਹੁਤ ਸਾਰੇ ਪਿੱਛੇ ਮੰਡ ਵਿੱਚ ਜਿਹੜੇ ਕੂਕਾ ਮੰਡ ਔਰ ਜਿਹੜਾ ਤੁਹਾਡੇ ਹੋਰ ਮੰਡ ਨੇ ਉਧਰ ਇਬਰਾਹਿਮਵਾਲ ਵਗੈਰਾ, ਰਾਪੁਰ ਰਾਈਆਂ ਔਰ ਦਾਊਦਪੁਰ ਢਿਲਵਾਂ, ਇਹਨਾਂ ਪਿੰਡਾਂ ਵਿੱਚ ਬਹੁਤ ਸਾਰੇ ਡੇਰਿਆਂ ਵਿੱਚ ਵੀ ਲੋਕੀ ਅੰਦਰ ਬੈਠੇ ਸੀਗੇ। ਆਪਣੇ ਪਿੰਡਾਂ ਵਿੱਚ ਡੇਰਿਆਂ 'ਚ ਲੋਕੀ ਨਹੀਂ ਗਏ ਤੇ ਬਹੁਤ ਸਾਰੇ ਲੋਕਾਂ ਨੂੰ ਆਣ ਕੇ ਘਰੋਂ ਬੇਘਰ ਹੋ ਗਏ। ਪਸ਼ੂਆਂ ਦਾ ਬਹੁਤ ਬੁਰਾ ਹਾਲ ਹੋਈ ਆ, ਪਸ਼ੂਆਂ ਦੇ ਚਾਰੇ ਦਾ ਬੜੀ ਮੁਸ਼ਕਲ ਆ ਰਹੀ ਸੀਗੀ, ਲੋਕਾਂ ਨੂੰ ਖਾਣ ਪੀਣ ਦੀ ਸਮੱਸਿਆ, ਜਿਹੜਾ ਗਰੀਬ ਤਬਕਾ, ਉਹ ਸਾਰੀ ਗੱਲ ਨੂੰ ਸਮਝਦੇ ਹੋਏ ਅੱਜ ਅਸੀਂ ਜੋ ਹਲਕਾ ਭੁਲੱਥ ਦਾ ਅਖੀਰਲਾ ਪਿੰਡ ਆ ਮੰਡ ਸੰਗੋਜਲਾ, ਜਿੱਥੇ ਤੁਸੀਂ ਸਾਰੀਆਂ ਸਾਡੀਆਂ ਭੈਣਾਂ, ਬੀਬੀਆਂ, ਸਤਿਕਾਰਯੋਗ ਪਿੰਡ ਦੇ ਪਤਵੰਤੇ ਸੱਜਣ, ਨਗਰ ਨਿਵਾਸੀ ਨੌਜਵਾਨ ਸਾਰੇ ਵਿਰਾਜਮਾਨ ਹੋ। ਅੱਜ ਆਪਾਂ ਨੂੰ ਇਸ ਹੜ੍ਹ ਵਾਲੇ ਹਾਲਾਤਾਂ 'ਚ ਮਦਦ ਕਰਨ ਵਾਸਤੇ ਮੇਰੇ ਨਾਲ ਮੇਰੇ ਵੱਡੇ ਵੀਰ ਰਛਪਾਲ ਸਿੰਘ ਜੀ, ਜਿਨ੍ਹਾਂ ਦਾ ਨਾਮ ਪੂਰਾ ਰਛਪਾਲ ਸਿੰਘ ਬੱਚਾ ਜੀਵੀ ਆ। ਇਹਨਾਂ ਦੇ ਪਿਤਾ ਜੀ ਕਹਿੰਦੇ ਸੀ ਸਾਰਿਆਂ ਦੇ ਬੱਚੇ ਜੀਣ। ਇਹਨਾਂ ਦਾ ਬਹੁਤ ਵੱਡਾ ਅੱਛਾ ਕਾਰੋਬਾਰ ਆ ਬੇਗੋਵਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ। ਇਹ ਸਾਡੇ ਪਾਰਟੀ ਦੇ ਮਾਰਕੀਟ ਕਮੇਟੀ ਦੇ ਭੁਲੱਥ ਦੇ ਚੇਅਰਮੈਨ ਵੀ ਰਹੇ ਆ। ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਕਿ ਇਹ ਔਰ ਇਹਨਾਂ ਦੇ ਸਾਥੀ ਨਾਲ ਸਾਡੇ ਜੈਦਾ ਪਿੰਡ ਆ ਬੱਸੀ ਦੇ ਲਾਗੇ, ਹਰਵਿੰਦਰ ਸਿੰਘ ਰਿੰਕੂ ਸਰਪੰਚ ਰਹੇ ਨੇ ਪਿੰਡ ਦੇ ਔਰ ਬਲਾਕ ਸੰਮਤੀ ਦੇ ਮੈਂਬਰ ਰਹੇ। ਨਾਲ ਸਾਡੇ ਫੁੰਮਣ ਸਿੰਘ ਜੀ, ਇੱਕ ਦੁਆਬਾ ਪੈਲੇਸ ਆ ਬੇਗੋਵਾਲ ਦੇ ਲਾਗੇ, ਇਹਨਾਂ ਦੇ ਨਾਲ ਸਪੋਰਟਰ ਜੰਗੀ ਜੀ, ਸੁਰੇਸ਼ ਕੀ ਨਾ ਸੁਖਦੇਵ ਰਾਜ ਜੰਗੀ, ਹਰ ਵੇਲੇ ਰਛਪਾਲ ਉਹਨਾਂ ਦੇ ਨਾਲ ਹੁੰਦੇ ਆ। ਇਹਨਾਂ ਦੀ ਸਾਰੀ ਟੀਮ ਨਾ ਲਾਇਨਸ ਕਲੱਬ, ਹਾਂਜੀ ਲਾਇਨਸ ਕਲੱਬ ਜਿਹੜਾ ਬੇਗੋਵਾਲ ਦਾ, ਇਹ ਕਾਫੀ ਵੱਡੇ ਪੰਜਾਬ ਦੇ ਰਕਬੇ ਦੇ ਗਵਰਨਰ ਨੇ। ਇਹਨਾਂ ਨੇ ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਤੇਈ ਚ ਦੋ ਸਾਲ ਪਹਿਲਾਂ ਵੀ ਇਹੀ ਆਏ ਸੀ ਤੁਹਾਡੇ ਕੋਲ ਸਮਾਨ ਲੈ ਕੇ। ਅੱਜ ਵੀ ਸਾਰਾ ਸਮਾਨ, ਰਾਸ਼ਨ ਪਾਣੀ, ਜੋ ਤੁਹਾਡੀ ਲੋੜ ਹੈ ਜ਼ਰੂਰੀ ਆਈਟਮਾਂ ਦੀ, ਕੁਝ ਦਿਨ ਵਾਸਤੇ ਤੁਸੀਂ ਉਹਨੂੰ ਵਰਤੋ। ਜੇ ਕੋਈ ਹੋਰ ਘਟ ਗਿਆ ਦੁਬਾਰਾ ਫਿਰ ਅਸੀਂ ਆਵਾਂਗੇ, ਤੁਹਾਡੀ ਫਿਰ ਮਦਦ ਕਰਕੇ ਜਾਵਾਂਗੇ, ਘਬਰਾਉਣਾ ਨਹੀਂਗਾ। ਮੈਨੂੰ ਪਤਾ ਕਿ ਗਰੀਬਾਂ ਦੇ ਘਰ ਵਿੱਚ ਬਹੁਤ ਮੁਸ਼ਕਲ ਹਾਲਾਤ ਹੁੰਦੇ ਆ, ਤੋ ਇਸ ਕਰਕੇ ਮੈਂ ਰਛਪਾਲ ਸਿੰਘ ਜੀ, ਲਾਇਨਸ ਕਲੱਬ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਸਮੇਂ ਸਿਰ ਲੋਕਾਂ ਦੀ ਲੋੜ ਵਿੱਚ ਤੁਸੀਂ ਕੰਮ ਆਏ ਹੋ। ਮੇਰੇ ਜਾਣ ਤੋਂ ਬਾਅਦ ਤੁਹਾਨੂੰ ਇਹ ਜਿਹੜਾ ਪਿੱਛੇ ਰਾਸ਼ਨ ਰੱਖਿਆ, ਤੁਹਾਨੂੰ ਸਾਰਾ ਕੱਲੇ ਕੱਲੇ ਘਰ ਨੂੰ, ਜਿੰਨੇ ਤੁਸੀਂ ਲਿਸਟ ਬਣਾਈ ਆ ਡੇਢ ਸੌ ਘਰਾਂ ਦੀ, ਸਾਰਿਆਂ ਨੂੰ ਕੱਲੇ ਕੱਲੇ ਨੂੰ ਪੈਕੇਟ ਦਿੱਤਾ ਜਾਵੇਗਾ। ਕੋਈ ਕਾਹਲੀ ਨਹੀਂ ਕਰਨੀ, ਜੇ ਕੋਈ ਸਮਾਨ ਘੱਟ ਜਾਵੇਗਾ ਹੋਰ ਵੀ ਦੇਵੇਗਾ। ਇੱਕ ਇਹਨਾਂ ਦੇ ਨਾਲ ਸਾਥੀ ਬੇਗੋਵਾਲ ਤੋਂ ਆਏ ਨੇ ਲਾਂਬਾ ਮੈਡੀਕਲ ਸਟੋਰ, ਉਹਨਾਂ ਦਾ ਪੂਰਾ ਦਵਾਈਆਂ ਦਾ ਕਾਰੋਬਾਰ ਆ। ਬਹੁਤ ਸਾਰੀਆਂ ਦਵਾਈਆਂ ਵੀ ਲੈ ਕੇ ਆਏ ਨੇ। ਕਈਆਂ ਦੇ ਬੱਚਿਆਂ ਨੂੰ ਕੋਈ ਪੇਟ ਖਰਾਬ ਆ, ਕੋਈ ਬੁਖਾਰ ਆ, ਇਨਫੈਕਸ਼ਨ ਆ, ਪਾਣੀ ਤੋਂ ਹੋ ਗਈ ਆ ਜਾਂ ਕੁਝ ਹੋਰ ਆ, ਤੁਸੀਂ ਉਹਨਾਂ ਨੂੰ ਆਪਣੇ ਬੱਚਿਆਂ ਦਾ ਦਿਖਾ ਕੇ ਤੇ ਤੁਹਾਨੂੰ ਇਹ ਉਹਦੇ ਵਾਸਤੇ ਦਵਾਈਆਂ ਵੀ ਦੇ ਕੇ ਜਾਣਗੇ। ਜੇ ਲੋੜ ਪਈ, ਮੈਂ ਪਿੰਡ ਵਾਲਿਆਂ ਨੂੰ, ਪਤਵੰਤੇ ਸੱਜਣ ਸਰਦਾਰ ਜੋਗਿੰਦਰ ਸਿੰਘ ਜੀ ਖੜੇ ਨੇ, ਤੁਹਾਡੇ ਪਿੰਡ ਦੇ ਸੁਰਿੰਦਰ ਸਿੰਘ ਜੀ, ਚੌਕੀਦਾਰ ਸਾਹਿਬ, ਹਰਭਜਨ ਸ਼ਾਹ ਜੀ, ਸਾਈਂ ਜੀ, ਸਾਡੇ ਵੱਡੇ ਸੰਗੋਜਲੋ ਭਾਰਤੀ ਕਿਸਾਨ ਯੂਨੀਅਨ ਦੇ ਬੜੇ ਵੱਡੇ ਲੀਡਰ ਨੇ, ਅਤੇ ਹੋਰ ਸਰਪੰਚ, ਪਿੰਡ ਦੇ ਮੈਂਬਰ ਪੰਚਾਇਤ, ਨੰਬਰਦਾਰ, ਜੇ ਲੋੜ ਪਈ ਤਾਂ ਤੁਹਾਨੂੰ ਇੱਕ ਮੈਡੀਕਲ ਕੈਂਪ ਜਿਹੜਾ ਵਾ ਨਾ, ਪੂਰਾ ਡਾਕਟਰ ਲੈ ਆਉਣਗੇ, ਚਾਰ ਪੰਜ ਡਾਕਟਰਾਂ ਦੀ ਟੀਮ, ਉਹਦੀ ਵੀ ਤੁਹਾਡੀ ਸਹਾਇਤਾ ਕਰਾਂਗੇ।